Cheema ਸਾਹਿਬ, ਪੰਜਾਬ ਦੇ ਬਾਰੇ ਇੱਕ ਬੜਾ ਤਗੜਾ ਨੈਰੇਟਿਵ ਹੈ। ਜਦੋਂ ਤੁਸੀਂ ਵੀ ਸਰਕਾਰ 'ਚ ਨਹੀਂ ਸੀ ਤਾਂ ਉਦੋਂ ਤੁਸੀਂ ਵੀ ਕਹਿੰਦੇ ਸੀ ਵੀ ਪੰਜਾਬ ਦਾ ਬੇੜਾ ਗਰਕ ਹੋ ਗਿਆ ਜੀ, ਇੱਕ ਇਹ ਤਾਂ ਇਹਨਾਂ ਨੇ ਪੰਜਾਬ ਨੂੰ ਡੋਬ ਕੇ ਰੱਖ ਦੇਣਾ, ਪੰਜਾਬ ਦੇ ਸਿਰ ਪਰ ਕੈਪੀਟਾ ਕਰਜ਼ਾ ਬੜਾ ਹੋ ਗਿਆ, ਤਨਖਾਹਾਂ ਦੇਣ ਜੋਗੇ ਪੈਸੇ ਹੈ ਨਹੀਂ। ਅੱਜ ਦੱਸੋ ਤੁਸੀਂ, ਪੰਜਾਬ ਦੀ ਮਾਲੀ ਤੌਰ ਤੇ ਸਥਿਤੀ ਕੀ ਹੈ? ਹੁਣ ਤੁਹਾਨੂੰ ਵਿਰੋਧੀ ਬੜਾ ਘੇਰਦੇ, ਕਹਿੰਦੇ ਪੰਜਾਬ ਦਾ ਭੱਠਾ ਬਹਿ ਗਿਆ।
ਦੇਖੋ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀ, ਮੈਂ 5 ਸਾਲ ਦੀ ਗੱਲ ਕਰੂੰਗਾ, ਤਾਂ ਉਹਨਾਂ ਦੀ 5 ਸਾਲ ਦੀ ਆਮਦਨ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਸਾਢੇ 3 ਸਾਲ ਦੀ ਆਮਦਨ ਜਿਹੜੀ ਆ, ਉਹਨਾਂ ਦੀ 5 ਸਾਲ ਦੀ ਆਮਦਨ ਤੇ ਭਾਰੂ ਪੈ ਰਹੀ ਆ। ਜੇ ਮੈਂ ਅੰਕੜਿਆਂ ਦੀ ਗੱਲ ਕਰਾਂ ਜੀ, ਉਹਨਾਂ ਨੇ ਐਕਸਾਈਜ਼ ਦੇ ਅੰਦਰ, ਜੇ ਇਕੱਲੇ ਐਕਸਾਈਜ਼ ਦੀ ਗੱਲ ਕਰੀਏ ਤਾਂ ਉਹਨਾਂ ਨੇ 3 ਸਾਲਾਂ 'ਚ 27,000, 5 ਸਾਲਾਂ 'ਚ 27,000 ਕਰੋੜ ਰੁਪਇਆ ਕਮਾਇਆ।
ਜੀ।
ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ 30,000 ਕਰੋੜ ਰੁਪਇਆ ਕਮਾਇਆ। ਮੈਂ 3 ਸਾਲ ਦੇ ਵੇਰਵੇ ਸਾਂਝੇ ਕਰ ਰਿਹਾ, ਹਜੇ 2 ਸਾਲ ਦੇ ਪੈਂਡਿੰਗ ਨੇਗੇ।
ਠੀਕ ਹੈ ਜੀ।
ਜੇ ਅਸੀਂ ਜੀਐਸਟੀ ਦੀ ਗੱਲ ਕਰੀਏ ਤਾਂ ਉਹਨਾਂ ਨੇ 5 ਸਾਲਾਂ 'ਚ 60,000 ਕਰੋੜ ਰੁਪਇਆ ਕਮਾਇਆ, ਤਾਂ ਅਸੀਂ 70,000 ਕਰੋੜ ਰੁਪਇਆ ਕਮਾਇਆ।
ਠੀਕ ਹੈ ਜੀ।
ਜਿਹੜਾ ਪੰਜਾਬ ਦੇ ਖਜ਼ਾਨੇ 'ਚ ਆਇਆ। ਜੇ ਉਹਨਾਂ ਨੇ ਸਟੈਂਪ ਐਂਡ ਰਜਿਸਟ੍ਰੇਸ਼ਨ ਦੀ ਮੈਂ ਗੱਲ ਕਰਾਂ, 12,000 ਕਰੋੜ ਰੁਪਇਆ ਖਜ਼ਾਨੇ 'ਚ ਆਏ ਉਹਨਾਂ ਸਮੇਂ 'ਚ 5 ਸਾਲਾਂ 'ਚ, ਤਾਂ ਸਾਡੇ 16,000 ਕਰੋੜ ਰੁਪਏ ਖਜ਼ਾਨੇ 'ਚ ਆਏ। ਤੇ ਇਹਦਾ ਮਤਲਬ ਐਜ਼ ਕੰਪੇਅਰਡ 5 ਸਾਲ, ਸਾਡੇ 3 ਸਾਲ ਜਿਹੜੇ ਨੇ ਕਿਤੇ ਬਿਹਤਰ ਨੇ, ਕਿਤੇ ਅਗਾਂਹ ਵਧੂ ਨੇ। ਜੇ ਕੈਪੀਟਲ ਐਕਸਪੈਂਡੀਚਰ ਦੀ ਗੱਲ ਕਰ ਲਈਏ, ਉਹਨਾਂ ਨੇ 5 ਸਾਲਾਂ 'ਚ ਜਿਹੜਾ ਖਰਚਾ ਹੁੰਦਾ, ਜਿਹਨੂੰ ਆਪਾਂ ਕੈਪੀਟਲ ਕਹਿ ਦਿੰਦੇ ਆ, ਕਿ ਨਵੇਂ ਐਸੈਟ ਕ੍ਰੀਏਟ ਕੀਤੇ ਨੇਗੇ, ਨਵਾਂ ਕੋਈ ਸਕੂਲ, ਨਵੀਂ ਕੋਈ ਕਾਲਜ, ਨਵਾਂ ਕੋਈ ਬਿਲਡਿੰਗ, ਨਵੀਂ ਕੋਈ ਚੀਜ਼ ਬਣਾਈ ਆ, ਤਾਂ ਉਹਨਾਂ ਨੇ 19,000 ਕਰੋੜ ਰੁਪਇਆ ਜਿਹੜਾ ਉਹ 5 ਸਾਲਾਂ 'ਚ ਖਰਚਿਆ ਹੈਗਾ।
ਠੀਕ ਹੈ ਜੀ।
ਤੇ ਸਾਡੀ ਉਹ ਪੋਜੀਸ਼ਨ ਜਿਹੜੀ ਆ 25,000 ਕਰੋੜ ਦੀ ਆ 3 ਸਾਲਾਂ ਦੀ। ਉਹਨਾਂ ਦੇ 5 ਸਾਲਾਂ ਦੇ ਉੱਤੇ ਅਸੀਂ 6000 ਕਰੋੜ ਰੁਪਏ ਵੱਧ ਖਰਚਿਆ। ਹਜੇ 2 ਸਾਲ, ਹਾਲਾਂਕਿ ਸਾਰਾ ਖਰਚਾ ਜੇ ਮੈਂ ਦੇਖਾਂ ਉਹਨਾਂ ਦਾ ਇਸ ਜਿਹੜਾ 19,000 ਕਰੋੜ ਰੁਪਏ, ਇਹਦੇ ਵਿੱਚੋਂ ਵੀ ਜ਼ਿਆਦਾਤਰ ਖਰਚਾ ਲਾਸਟ ਈਅਰ ਦਾ ਗਾ, ਸਾਡਾ ਜ਼ਿਆਦਾਤਰ ਖਰਚਾ ਪਹਿਲੇ 3 ਸਾਲਾਂ 'ਚ ਹੈਗਾ। ਸੋ ਇਹਦਾ ਮਤਲਬ ਸਰਕਾਰ ਜਿਹੜੀ ਆ ਉਹ ਬਿਲਕੁਲ ਉਹਨਾਂ ਨਾਲੋਂ ਕਿਤੇ ਜ਼ਿਆਦਾ ਤੇਜ਼ੀ ਦੇ ਨਾਲ ਕੰਮ ਕਰ ਰਹੀ ਆ, ਚਾਹੇ ਉਹ ਪੈਸੇ ਕਮਾਉਣ 'ਚ ਆ, ਚਾਹੇ ਉਹ ਖਰਚ ਕਰਨ ਦੇ ਵਿੱਚ ਆ।
ਠੀਕ ਹੈ।
ਸੋ ਮੇਰਾ ਕਹਿਣ ਦਾ ਭਾਵ ਆ, ਅਸੀਂ ਜਿਹੜੀ ਪੰਜਾਬ ਦੀ ਇਕਨੋਮੀ ਆ, ਉਹਨੂੰ ਸੁਧਾਰਨ 'ਚ ਲੱਗੇ ਆਂਗੇ, ਅਰਥ ਵਿਵਸਥਾ ਨੂੰ ਸੁਧਾਰਨ 'ਚ ਲੱਗੇ ਆਂਗੇ। ਬਿਲਕੁਲ ਇਹ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਜੀਐਸਟੀ ਰਜੀਮ ਜਿਹੜੀ ਆ ਉਹ 2017 'ਚ ਲਾਗੂ ਹੁੰਦੀ ਆ ਦੇਸ਼ 'ਚ।
ਠੀਕ ਹੈ ਜੀ।
2017 'ਚ ਜੀਐਸਟੀ ਰਜੀਮ ਲਾਗੂ ਹੁੰਦੀ ਆ, ਤਾਂ 5 ਸਾਲ ਜਿਹੜੇ ਪਹਿਲੇ 5 ਸਾਲ ਦੀ 17 ਤੋਂ ਲੈ ਕੇ 22 ਤੱਕ ਅਸੀਂ ਕੰਪਨਸੇਸ਼ਨ ਤੇ ਡਿਪੈਂਡ ਕਰਦੇ ਹਾਂ। 61,000 ਕਰੋੜ ਰੁਪਏ ਦਾ ਕੰਪਨਸੇਸ਼ਨ ਜਿਹੜਾ ਗਵਰਨਮੈਂਟ ਆਫ ਇੰਡੀਆ ਸਾਨੂੰ ਬੀਇੰਗ ਏ ਕੰਪਨਸੇਸ਼ਨ ਸਾਨੂੰ ਜਿਹੜੀ ਇਹ ਦਿੰਦੀ ਆ ਕਿ ਤੁਹਾਡੀ ਇਕਨੋਮੀ ਜਿਹੜੀ ਆ ਉਹ ਸਟੇਬਲ ਹੋ ਜੇ।
ਠੀਕ ਹੈ।
ਤੁਹਾਡੀ ਇਕਨੋਮੀ ਜਿਹੜੀ ਆ ਸਥਿਰ ਹੋ ਜੇ। ਇਹ ਪਿਛਲੇ 5 ਸਾਲ ਜਿਹੜਾ ਇਕਨੋਮੀ ਉਹ ਕੰਪਨਸੇਸ਼ਨ ਬੇਸ ਤੇ ਸਾਡੀ ਖੜ੍ਹੀ ਰਹੀ। ਤੇ ਉਸ ਤੋਂ ਸਾਡਾ ਘਾਟਾ ਕਿੰਨਾ ਪਿਆ, ਮੈਂ ਇਹਦਾ ਜ਼ਿਕਰ ਕਰਨਾ ਜ਼ਰੂਰ ਚਾਹੂੰਗਾ, ਕਿਉਂਕਿ ਜਦੋਂ ਜੀਐਸਟੀ ਤੋਂ ਪਹਿਲਾਂ ਜਿਹੜੀ ਵੈਟ ਸਿਸਟਮ ਸੀ, ਵੈਲਿਊ ਐਡਡ ਸਿਸਟਮ ਸੀ ਸਾਡਾ ਜਿਹੜਾ, ਉਹ ਵੈਟ ਸਿਸਟਮ ਦੇ ਅੰਦਰ ਜਿਹੜਾ ਵੈਟ ਦੇ ਰਾਹੀਂ ਜਾਂ ਐਕਸਾਈਜ਼ ਦੇ ਰਾਹੀਂ ਜਿਹੜਾ ਮਾਲੀਆ ਇਕੱਠਾ ਹੁੰਦਾ ਸੀ, ਉਹਦਾ ਤੇ ਜੀਐਸਟੀ ਦਾ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ, ਤਾਂ ਹੁਣ ਤੱਕ ਜੇ ਅਸੀਂ ਪੁਰਾਣੇ ਸਿਸਟਮ 'ਚ ਰਹਿੰਦੇ, ਯਾਨੀ ਅਸੀਂ GST 'ਚ ਨਾ ਜਾਂਦੇ, ਵਨ ਨੇਸ਼ਨ ਵਨ ਟੈਕਸ ਦਾ ਫਾਰਮੂਲਾ punjab ਅਡਾਪਟ ਨਾ ਕਰਦਾ, ਤਾਂ ਸਾਡਾ ਰੈਵਨਿਊ ਜਿਹੜਾ 1,11,000 ਕਰੋੜ ਰੁਪਏ ਐਕਸਟਰਾ ਸਾਡੀ ਕਿੱਟੀ 'ਚ ਹੋਣੇ ਸੀ।
ਠੀਕ ਹੈ ਜੀ।